ਆ ਗਏ, ਇਹ ਬੰਦਾ ਮੇਰੇ ਕੋਲੇ ਆਉਣੋਂ ਹਟ ਗਿਆ। ਪਹਿਲੀ ਗੱਲ ਤਾਂ ਉਹ ਕੰਡੇ ਮੈਂ ਆਪ ਬੀਜੇ।
ਉਹ ਕਹਿੰਦਾ 2.5 ਲੱਖ ਰੁਪਇਆ ਲੱਖਾ ਖਾ ਗਿਆ।
ਮੇਰਾ ਹਿਸਾਬ ਕਿਤਾਬ ਇਹ ਆ ਬਾਈ।
ਇਹ ਕਹਿੰਦਾ ਬੈਠਕ ਤਿਆਰ ਕਰਾਈ ਹੈ ਤੁਸੀਂ ਇਹਦੇ ਪੈਸਿਆਂ ਨਾਲ।
ਫਿਰ ਜੇ ਇਹਦੇ ਨਾਲ ਕਰਾਈ ਬਈ ਮੇਰੇ ਪੈਸੇ, ਫਿਰ ਕਦੇ ਉੱਠ ਕੇ ਅਸੀਂ ਲੀੜੇ ਨਹੀਂ ਧੋਤੇ ਆਪਦੇ ਆਪ, ਕਦੇ ਉੱਠ ਕੇ ਅਸੀਂ ਚਾਹ ਤੱਕ ਨਹੀਂ ਆਪਦੀ ਆਪ ਬਣਾਈ, ਕਦੇ ਅਸੀਂ ਰੋਟੀ ਨਹੀਂ ਆਪ ਪਕਾ ਕੇ, ਮੇਰੀ ਮਾਂ ਕਰੇ ਨਾ ਕਰੇ, ਬਸ ਸਾਨੂੰ ਬੈਠਿਆਂ ਨੂੰ ਮਿਲ ਜਾਣੀਆਂ। ਕਰ ਲਓ ਇਹਨੂੰ ਤਕੜਾ ਜਿਹਨੇ ਕਰਨਾ, ਕਰਾ ਲਓ ਇਹਦੇ ਟੈਸਟ ਜਿਹਨੇ ਕਰਾਉਣੇ ਆ। ਨਾਲੇ ਸਾਰੀਆਂ ਬਿਮਾਰੀਆਂ ਸਾਹਮਣੇ ਆ ਜਾਣਗੀਆਂ ਕਿਹੜੀਆਂ ਕਿਹੜੀਆਂ, ਨਾਲੇ ਇਹਦਾ ਚਿੱਟਾ ਆ ਜਾਊਗਾ ਵਿੱਚ, ਨਾਲੇ ਇਹਦੀ ਭੰਗ ਆ ਜਾਊਗੀ ਵਿੱਚ। ਆਹ ਦੇਖ, 1734 ਰੁਪਏ ਮੇਰੇ ਖਾਤੇ 'ਚ। ਕੋਈ ਮੇਰੀ FD ਵਿਖਾ ਦਿਓ, ਕੋਈ ਮੇਰਾ ਦੂਜਾ ਖਾਤਾ ਵਿਖਾ ਦਿਓ, ਕਿਤੇ ਵਿਆਜ ਤੇ ਚੱਲਦੇ ਮੈਨੂੰ ਉਹ ਦਿਖਾ ਦਿਓ ਵੀ ਲੱਖੇ ਕੋਲੇ ਆਹ, ਤੇ ਨਾ ਹੀ ਮੈਂ ਕਿਸੇ ਤੋਂ ਮੰਗਦਾ ਪੈਸੇ ਬਾਈ। ਵੀ ਤੁਸੀਂ ਉਹਦੀ ਬੋਲੀ ਦੇਖੋ, ਤੁਸੀਂ ਉਹਦੀ ਆਵਾਜ਼ ਵੇਖੋ, ਤੁਸੀਂ ਉਹਦੀਆਂ ਅੱਖਾਂ ਵੇਖੋ ਯਾਰ, ਮੈਂ ਵੀ ਤਾਂ ਬੈਠਾ ਹੀ ਆ। ਮੈਂ ਭੰਡਦਾ ਇਹਨੂੰ, ਮੰਨ ਲਾ ਵੀ ਇਹ ਮੈਨੂੰ ਕਹਿੰਦਾ ਸੀਗਾ ਕਿ ਤੂੰ ਮੈਨੂੰ ਭੰਡਦਾ ਹੈ ਕਿ ਮੈਂ ਚਿੱਟਾ ਲਾਉਣਾ, ਵੀ ਮੈਂ ਕਿਹਾ ਤੂੰ ਮੈਨੂੰ ਕਹਿ ਲੋਕਾਂ ਕੋਲੇ ਇਹ ਚਿੱਟਾ ਲਾਉਂਦਾ, ਜਦੋਂ ਮੈਂ ਲਾਉਂਦਾ ਹੀ ਨਹੀਂ ਮੈਨੂੰ ਡਰ ਕਾਹਦਾ?
ਉਹ ਕਹਿੰਦਾ ਲੱਖਾ ਹੁਣ ਰੋਟੀਆਂ ਦੇ ਪੈਸੇ ਗਿਣਾਉਣ ਲੱਗ ਗਿਆ।
ਯਾਰ ਰੋਟੀਆਂ ਦੇ ਪੈਸੇ ਤਾਂ ਆਪ ਨੂੰ ਹੀ ਸ਼ਰਮ ਚਾਹੀਦੀ ਹੈ ਕਿ 2 ਸਾਲ ਲੰਗਰ ਖਾ ਕੇ ਤੂੰ ਮੇਰੇ ਸਿਰ 'ਚ ਆਹ ਭੁੱਬਲ ਪਾਉਣ ਲੱਗਾ ਹੁਣ। ਮਾਂ ਪਿਓ ਕਹਿ ਕੇ ਮੈਨੂੰ, ਹੈਂ, ਰੱਬ ਮੰਨ ਕੇ ਮੈਨੂੰ, ਅੱਜ ਤੂੰ ਰੱਬ ਦੇ ਸਿਰ 'ਚ ਮੂਤਣ ਲੱਗਾ। ਠੇਕਿਆਂ ਤੇ ਬਹਿ ਕੇ, ਹਾਤਿਆਂ ਤੇ ਬਹਿ ਕੇ, ਗੋਲੀਆਂ ਵੇਚ ਕੇ ਤੇ ਜਾਂ ਕਿਸੇ ਦੇ ਪੈਸੇ ਮੁੱਕਰ ਮੁੱਕਰ ਕੇ ਮਸ਼ਹੂਰ ਨਹੀਂ ਹੋਇਆ ਜਾਂਦਾ, ਜਾਂ ਕੰਟਰੋਵਰਸੀਆਂ ਕਰਕੇ ਮਸ਼ਹੂਰ ਨਹੀਂ ਹੋਇਆ ਜਾਂਦਾ। ਕਦੇ ਆਏ ਨਹੀਂ ਕਿਹਾ ਕਹਿੰਦੇ ਬਾਈ ਤੇਰੇ ਘਰੇ ਰੋਟੀ ਖਾ ਕੇ ਆਨੰਦ ਆ ਗਿਆ, ਮੈਂ ਕਿਵੇਂ ਉਹਨਾਂ ਨੂੰ ਮਾੜੇ ਕਹਿ ਦਿਆਂ? ਹੈਂ, ਇਹ ਕੱਲ੍ਹ ਦੇ ਜਵਾਕ ਉੱਠ ਕੇ ਯਾਰ ਮੈਨੂੰ ਸਿਖਾਉਂਦੇ ਆ। ਪਰ ਤੂੰ ਗੁਰੂ ਚੇਲੇ ਵਾਲਾ ਰਿਸ਼ਤਾ ਖਤਮ ਕਰਤਾ, ਤੂੰ ਕਿਸੇ ਗਰੀਬ ਦੀ ਹੈਲਪ ਮਾਰਤੀ ਇਦੋਂ ਅੱਗੇ ਜਾ ਕੇ, ਤੂੰ ਕਬੱਡੀ ਨੂੰ ਕਲੰਕਿਤ ਬੰਦਾ ਜਿਹੜਾ ਕਬੱਡੀ ਦੇ ਨਾਂ ਤੇ ਇਹ ਕੰਮ ਕਰਤਾ।
ਤੁਸੀਂ ਵੈਸੇ ਕੋਸ਼ਿਸ਼ ਕੀਤੀ ਗੱਲ ਸੁਲਝਾਉਣ ਦੀ?
ਮੈਂ ਇਹਨੂੰ ਫੋਨ ਕੀਤਾ, ਮੈਂ ਬਹੁਤ ਵਾਰੀ ਕਿਹਾ, ਮੈਂ ਕਿਹਾ ਨਹੀਂ ਜੇ ਕੋਈ ਹਿਸਾਬ ਕਿਤਾਬ ਆ, ਆ ਜਾ ਬਹਿ ਕੇ ਕਰ ਲੈ ਮੇਰੇ ਨਾਲ, ਮੈਨੂੰ ਕੋਈ ਡਰ ਡੁੱਕਰ ਨਹੀਂਗਾ। ਜਦੋਂ ਮੈਂ ਆਪਦੀ ਥਾਂ ਤੇ ਸੱਚਾ ਯਾਰ ਬਾਈ, ਮੈਂ ਕਾਹਤੋਂ ਡਰਾਂ?
ਫਿਰ ਕੀ ਕਹਿੰਦਾ ਗਜਨੀ?
ਮੈਂ ਆਇਆ ਹੀ ਨਹੀਂ।
ਸਵਾਲ ਮੇਰਾ ਇਹੀ ਹੈ ਕਿ ਤੁਸੀਂ ਉਸ ਨੂੰ ਹੁਣ ਮਾਫ ਕਰ ਦੋਗੇ ਜਾਂ ਮੰਨ ਲਓ ਗਜਨੀ ਤੁਹਾਡੇ ਕੋਲੇ ਆਉਂਦਾ, ਸਾਰਾ ਕੁਝ ਛੱਡ ਕੇ?